ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਘਾ ਪੁਰਾਣਾ ਵਿੱਚ ਇੱਕ ਵਿਸ਼ਾਲ ਜਨਸਭਾ ਨੂੰ ਸੰਬੋਧਨ ਕਰਦਿਆਂ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਆਪਣਾ ਸੰਸਦੀ ਨੁਮਾਇੰਦਾ ਚੁਣਨ ਦੀ ਅਪੀਲ ਕੀਤੀ। ਇਕੱਠ ਨੂੰ ਸੰਬੋਧਨ ਕਰਦਿਆਂ ਮਾਨ ਨੇ ਸੁਖਬੀਰ ਬਾਦਲ ਅਤੇ ਅਕਾਲੀ ਦਲ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਉਹਨਾਂ ਕਿਹਾ ਕਿ ਉਹ ਧਰਮ ਦੀ ਵਰਤੋਂ ਆਪਣੇ ਨਿੱਜੀ ਫਾਇਦੇ ਲਈ ਕਰਦੇ ਨੇ, ਉਹ ਹਮੇਸ਼ਾ ਇਸ ਨੂੰ ਢਾਲ ਵਜੋਂ ਵਰਤਦੇ ਰਹੇ ਨੇ। ਉਹਨਾਂ ਕਿਹਾ ਕਿ ਇਹਨਾਂ ਸਿਆਸੀ ਆਗੂਆਂ ਨੂੰ ਹਰਾਉਣਾ ਉਹਨਾਂ ਲਈ ਆਸਾਨ ਨਹੀਂ ਸੀ, ਪਰ ਲੋਕਾਂ ਦੇ ਪਿਆਰ ਅਤੇ ਸਮਰਥਨ ਨੇ ਇਹ ਸੰਭਵ ਕੀਤਾ ਹੈ। ਉਹਨਾਂ ਕਿਹਾ ਕਿ ਲੋਕਾਂ ਨੇ ਉਹਨਾਂ ਨੂੰ ਨਾ ਸਿਰਫ ਨਕਾਰਿਆ ਸਗੋਂ ਨਫ਼ਰਤ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਤੇਰਾਂ ਹੋਰ ਹੱਥ ਤੇ ਆਵਾਜ਼ਾਂ ਦਿਓ, ਸਾਨੂੰ ਮਜ਼ਬੂਤ ਕਰੋ ਤਾਂ ਜੋ ਅਸੀਂ ਹੋਰ ਜ਼ਿਆਦਾ ਕੰਮ ਕਰ ਸਕੀਏ। ਭਗਵੰਤ ਮਾਨ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਕੰਮਾਂ ਦਾ ਵੀ ਜ਼ਿਕਰ ਕੀਤਾ ਹੈ।
ਮੈਂ ਸੁਪਰੀਮ ਕੋਰਟ ਜਾਣਾ, ਫੈਸਲੇ ਬਦਲਾ ਕੇ ਲਿਆਉਣਾ। ਮੈਂ ਮੈਂ ਗਵਰਨਰ ਨਾਲ ਲੜਦਾ, ਮੈਂ ਬੀਜੇਪੀ ਨਾਲ ਲੜਦਾ, ਸੈਂਟਰ ਨਾਲ ਲੜਦਾ, ਕਾਂਗਰਸੀਆਂ ਨਾਲ ਲੜਦਾ, ਸਾਰਿਆਂ ਨਾਲ ਲੜਦਾ, ਪਰ ਮੈਂ ਕੱਲਾ। ਮੈਨੂੰ ਥੋੜਾ ਜਿਹਾ ਸਾਥ ਦੇ ਦਿਓ। ਮੈਨੂੰ ਪਤਾ ਤੁਸੀਂ ਨਾਲ ਹੋ ਦਿਲੋਂ, ਪਰ ਰਾਜਨੀਤਿਕ ਸ਼ਕਤੀ ਦੇ ਤੌਰ ਤੇ ਸਾਥ ਦੇ ਦਿਓ। ਤੇਰਾਂ ਜਦੋਂ ਇੱਥੋਂ ਹੋ ਗਏ, ਕੁਰੂਕਸ਼ੇਤਰ ਵਾਲਾ ਵੀ ਜਿੱਤ ਰਿਹਾ ਹੈ, ਦਿੱਲੀ ਵਾਲੇ ਵੀ ਜਿੱਤ ਰਹੇ ਨੇ, ਗੁਜਰਾਤ ਚੋਂ ਜਿੱਤ ਰਹੇ ਆ, ਦਸ ਪਹਿਲੀ ਨੇ ਆਪਣੇ ਕੋਲੇ ਰਾਜ ਸਭਾ 'ਚ। ਜਦੋਂ ਪੈਂਤੀ ਚਾਲੀ ਹੋ ਗਏ ਉੱਥੇ, ਉਦੋਂ ਨਜ਼ਾਰਾ ਆਊਗਾ। ਲੈ ਉਦੋਂ ਇੱਕ ਰੁਪਈਆ ਵੀ ਸਾਡਾ ਰੋਕ ਕੇ ਦਿਖਾਉਣ ਫਿਰ ਸੈਂਟਰ ਵਾਲੇ, ਮੈਂ ਪੁੱਛੂੰਗਾ ਉਹਨਾਂ ਨੂੰ। ਬਾਕੀ ਉੱਥੇ ਕਿਵੇਂ ਬੋਲਣਾ, ਉੱਥੇ ਕੰਮ ਕਿਵੇਂ ਕਰਾਉਣੇ ਨੇ, ਇਹਦਾ ਮੈਨੂੰ ਪਹਿਲਾਂ ਹੀ ਭੇਤ ਹੈ। ਮੈਂ ਅੱਠ ਸਾਲ ਰਿਹਾ ਉੱਥੇ। ਤੁਸੀਂ ਦੇਖਿਆ ਹੋਣਾ ਜਦੋਂ ਮੈਂ ਉੱਥੇ ਖੜਾ ਹੋ ਜਾਂਦਾ ਸੀ ਬੋਲਣ ਵਾਸਤੇ, ਉਹ ਸਪੀਕਰ ਨੂੰ ਵੀ ਐਂ ਹੁੰਦਾ ਸੀ ਵੀ ਯਾਰ ਇੱਕ ਪੀਲੀ ਪਗੜੀ ਵਾਲਾ ਖੜਾ ਹੋ ਗਿਆ ਹੈ, ਅਬ ਯਾਰ ਇਸਕੋ ਜਾਂ ਤਾਂ ਟਾਈਮ ਦੇ ਦਿਓ ਦੋ ਮਿੰਟ, ਨਹੀਂ ਤਾਂ ਇਹ ਪੌਣਾ ਘੰਟਾ ਚੱਲਣ ਨਹੀਂ ਦਿੰਦਾ, ਇਹ ਰੌਲਾ ਪਾਊ, ਰੋਂਡੀ ਹੈ, ਜਿੱਦੀ ਹੈ। ਮੈਂ ਕਹਿੰਦਾ ਸੀ ਮੈਨੂੰ ਮੌਕਾ ਦੇ ਦਿਓ ਬੋਲਣ ਦਾ, ਉਸ ਤੋਂ ਬਾਅਦ ਤੁਸੀਂ ਆਪਦਾ ਜੋ ਮਰਜ਼ੀ ਕਰਿਓ। ਜੇ ਬੋਲਣ ਦਾ ਮੌਕਾ ਨਹੀਂ ਦਿਓਗੇ, ਮੈਂ ਕਿਸੇ ਹੋਰ ਨੂੰ ਵੀ ਨਹੀਂ ਬੋਲਣ ਦਿੰਦਾ। ਫਿਰ ਤੁਹਾਡੇ ਸਾਹਮਣੇ ਆਪਾਂ ਹੱਕ ਲੈ ਕੇ ਆਏ ਹਾਂ ਪੰਜਾਬ ਦੇ, ਤਾਂ ਉਹ ਪਾਸਵਰਡ ਮੇਰੇ ਕੋਲ ਹੈਗੇ ਨੇ। ਕਰਮਜੀਤ ਨੂੰ ਇੱਕ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਚੜਾ ਦਿਓ, ਬਾਕੀ ਪਾਸਵਰਡ ਮੈਂ ਆਪੇ ਡਾਊਨਲੋਡ ਕਰ ਦੂੰਗਾ। ਫਰੀਦਕੋਟ ਦਾ ਕੰਮ ਨਹੀਂ ਰੁਕੂਗਾ ਫਿਰ ਮੈਨੂੰ, ਮੈਂ ਮੈਂ ਤੁਹਾਡੇ ਨਾਲ।